ਅੱਜ ਜੀ ਮੈਂ ਤੁਹਾਨੂੰ ਸੰਗਤ ਦਾ ਦੇਬਸਤੇ ਜ਼ਰੂਰ ਇਹ ਗੱਲ ਕਰਾਂਗਾ ਕਿ ਕਿਹੋ ਜਿਹਾ ਬਹੁਤ ਬੜਾ ਸੰਕਟ ਫੰਕਸ਼ਨ ਕਿਉਂਕਿ 14 ਦਾ ਮਹੌਲ ਕੀਤਾ ਗਿਆ ਸੁਣਿਆ। ਉਹ ਹੈ ਤੁਹਾਨੂੰ ਜੀ ਕਾ ਖਾਲਸਾ ਸਵਾਗਤ ਪੰਜ ਪਿਆਲੇ ਪੰਜ ਪੀਰ ਛਕਮ ਪੀਰ ਬੈਠਾ ਸواری ਹਰ ਚ ਸਾਇਆ ਪੜ ਟਕਾ ਲੋੜ ਤੋਂ ਹਰ ਕੋ ਵਿੰਦ ਸواری ਅੱਜ ਜੇਰੇ ਪੀਰ ਦੇ ਮਾਲਕ ਸਭ ਤੋਂ ਤਾਨ ਸਿੰਘ ਨੂੰ ਹਰ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਉਰਤਾ ਗੱਦੀ ਤੇ ਬਰਾਜਮਾਨ ਹੋਣ ਦਾ ਪਰਬਾ ਔਰ ਸਮੁੱਚੀਆਂ ਸੰਗਤਾਂ ਵੱਲੋਂ ਸਤਖੰਡ ਸ੍ਰੀ ਹਰਮਨ ਸਾਹਿਬ ਸ੍ਰੀ ਅਕਾਲ ਪੁਰਖ ਸਾਹਿਬ ਅਦਬੋਹਰ ਨਾ ਪਵਨ ਅਸਥਾਨਾਂ ਤੇ ਬਹੁਤ ਜੀ ਸ਼ਰਧਾ ਔਰ ਸਤਾਰ ਸਹਿਤ ਪਾਇਆ ਜਾ ਰਿਹਾ ਸੰਗਤਾਂ ਵੱਡੇ ਗਿਣਤੀ ਵਿੱਚ ਪਹੁੰਚ ਰਹੀਆਂ ਨੇ ਲੰਗਰ ਲੱਭ ਲੈਣਾ ਲੱਗਿਆ ਹੁਣ ਚਾਰ ਹੈ ਔਰ ਬੜੀ ਸ਼ਕਤਾ ਦਾ ਸਤਖੰਡ ਸ੍ਰੀ ਹਰਮਨ ਸਾਹਿਬ ਸ੍ਰੀ ਅਕਾਲ ਪੁਰਖ ਸਾਹਿਬ ਜੀ ਦੇ ਅਦਬੋਹਰ ਅਸਥਾਨਾਂ ਤੇ ਇਹਨਾਂ ਪਸੋਰੀਆਂ ਕਰ ਰਹੀਆਂ ਕਿ ਕਿਸੇ ਪ੍ਰਕਾਰ ਦਾ ਤਾਮਸਰ ਸਾਹਿਬ ਜੀ ਦੇ ਅੰਦਰ ਕਿਸੇ ਪ੍ਰਕਾਰ ਦਾ ਕੋ ਡਰਦਾ ਮਾਹੌਲ ਨਹੀਂ ਹੈ ਕਿਸੇ ਤਰ੍ਹਾਂ ਦਾ ਕੋ ਡਰ ਖੋਫ ਨਹੀਂ ਹੈ ਸੰਤਾਬ ਬੇਫਿਕਰ ਬੇਚਿਜ ਹੋ ਕੇ ਆਪਣਾ ਦੇ ਪਹਾਮਨ ਉਸਤਾਨ ਤੇ ਆ ਕੇ ਦਰਸ਼ਨ ਦਿਦਾਰੇ ਕਰਕੇ ਆਪਣਾ ਜੀਵਨ ਨੂੰ ਸਫਲਾ ਕਰਨ ਦਾ ਗਤਨ ਕਰਨ ਔਰ ਸਮੁੱਚੀਆਂ ਸੰਗਤਾਂ ਨੂੰ ਅੱਜ ਸਤਪੁਰਾਂ ਦੇ ਗੁਰਾਇਕੁਰ ਬਦੀਆਂ ਬਹੁਤ ਬਹੁਤ ਵਧਾਈਆਂ ਅੱਜ ਇਹ ਜਿਹੜਾ ਬਿਆਨ ਬੀਤੇ ਕੱਲ ਆਇਆ ਸੀ ਘਰ ਵੀ ਬਤੂ ਕੀ ਸਾਡੇ ਫੈਕਟਰੀ ਕੰਪਿਊਟਰ ਦੇ ਘਰ ਬਤੂ ਕੀ ਹੈ ਸੰਪਰਕ ਵਿੱਚ ਸੀ ਕਿ ਆਪਾਂ ਹਮਲਾ ਬਤ ਕਿ ਦਿੱਸਤ ਕਿ ਸਟਾਈਕ ਦੇਖੋ ਬੰਦੋਗ ਰਾਤ ਤਕਰੀਬਨ 10:00 ਵਜੇ ਇਹ ਮੈਸੇਜ ਜਿਹੜਾ ਸੀਗਾ ਕਿਸੇ ਨੇ ਭੇਜਿਆ ਸੀਗਾ ਕਿ ਆਹ ਗਰ ਲੈਫਟਨੈਂਟ ਜਨਰਲ ਨੇ ਭਾਰਤੀ ਆਰਮੀ ਦੇ ਉਹਨਾਂ ਨੇ ਗੱਲ ਕਹੀ ਹੈ ਪਹਿਲਾਂ ਤਾਂ ਉਹਨਾਂ ਨੇ ਹਰਮੰਦਰ ਸਾਹਿਬ ਦੇ ਡਰੋਨ ਦਾ ਤੇ ਮਜ਼ਾਈਲਾਂ ਦੇ ਅਟੈਕ ਦੀ ਗੱਲ ਕੀਤੀ ਹੈ ਕਿ ਪਾਕਿਸਤਾਨ ਵੱਲੋਂ ਹਰਮੰਦਰ ਸਾਹਿਬ ਤੇ ਡਰੋਨ ਅਤੇ ਮਜ਼ਾਈਲਾਂ ਦਾ ਨਿਸ਼ਾਨਾ ਜਿਹੜਾ ਉਹ ਬਣਾਇਆ ਜਾਣਾ ਸੀ ਪਰ ਭਾਰਤੀ ਫੌਜ ਨੇ ਉਹਨਾਂ ਦਾ ਜਿਹੜੀ ਆ ਮਸਕੂਦਾ ਸੀ ਉਹਨੂੰ ਫੇਲ ਕਰ ਦਿੱਤਾ ਸੰਗਤ ਵੱਲੋਂ ਸ਼ਾਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਗੱਲ ਦੀ ਉਹਨਾਂ ਦੇ ਬਿਆਨ ਦੀ ਮੰਗ ਵੀ ਕੀਤੀ ਗਈ ਔਰ ਇਹ ਕਹਿੰਦੇ ਕਿ ਕਈ ਕਈ ਕਿ ਇਹ ਕਰ ਐਸਾ ਕਰ ਹੈ ਜਿੱਥੋਂ ਹਰ ਇੱਕ ਨੂੰ ਜੀਵਨ ਦਾਨ ਮਿਲਦਾ ਹੈ ਕਿ ਇਸ ਨੂੰ ਜ਼ਿੰਦਗੀ ਤਾਰ ਮਿਲਦੀ ਹੈ ਕੋਈ ਵੀ ਐਸੇ ਹਮਲੇ ਕਰਨ ਬਾਰੇ ਸੋਚ ਵੀ ਨਹੀਂ ਸਕਦਾ ਔਰ ਆਪਣੀ ਉਸ ਗੱਲ ਤੇ ਪੜਤਾ ਪਾਉਣ ਲਈ ਭਾਰਤੀ ਫੌਜ ਦੇ ਕਲਪਟਿਨੈਂਟ ਜਨਰਲ ਦੇ ਵੱਲੋਂ ਇੱਕ ਚੈਨਲ ਤੇ ਇੱਕ ਸਟੇਟਮੈਂਟ ਦੇਣੀ ਕਿ ਸਾਡੀ ਗੱਲ ਸੱਡ ਗ੍ਰੰਥੀ ਉਹਨਾਂ ਚ ਲਿਖਿਆ ਹੈ ਕਿ ਗੋਲਡਨ ਟੈਂਪਲ ਨਾਲ ਕੋਈ ਤੇ ਤੁਸੀਂ ਗੱਲਣਾ ਲੈ ਕੇ ਇੱਥੇ ਪ੍ਰਕਰਮਾਂ ਦੇ ਵਿੱਚ ਆ ਸਕਦੇ ਹੋ ਜਾਂ ਗੱਲਣਾ ਆਪਣੇ ਆਪਣੇ ਕਰ ਸਕਦੇ ਹੋ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ 24 ਤਰੀਕ ਦਾ ਦਾਸ ਅਮਰੀਕਾ ਦੇ ਵਿੱਚ ਕੀ ਵਿਦੇਸ਼ ਵਿੱਚ ਸੀ ਔਰ 14 ਤਰੀਕ ਨੂੰ ਮੈਂ ਵਿਦੇਸ਼ ਵਿੱਚੋਂ ਵਾਪਸ ਆਇਆ ਕਿਸੇ ਦੇ ਦਾਸ ਨਾਲ ਕਿਸੇ ਵੀ ਤਰ੍ਹਾਂ ਦੀ ਇਸ ਬੰਦ ਵਿੱਚ ਗੱਲਬਾਤ ਜਿਹੜੀ ਹੈ ਬਿਲਕੁਲ ਨਹੀਂ ਹੋਈ। ਨਾ ਪ੍ਰਬੰਧਕਾਂ ਵੱਲੋਂ ਕੀਤੀ ਗਈ ਹੈ, ਨਾ ਕੋਈ ਭਾਰਤੀ ਫੌਜ ਵੱਲੋਂ ਕੀਤੀ ਗਈ ਹੈ, ਨਾ ਕੋਈ ਭਾਰਤ ਸਰਕਾਰ ਦੇ ਕਿਸੇ ਨੁਮਾਇੰਦੇ ਵੱਲੋਂ ਕੀਤੀ ਗਈ ਹੈ। ਇਹ ਬਹੁਤ ਗਲਤ ਔਰ ਛੁੱਟਾ ਪ੍ਰਾਪੇ ਗੰਡਾ ਫੌਜ ਦੇ ਉਸ ਲੈਫਟਨੈਂਟ ਜਰਨਲ ਵੱਲੋਂ ਕੀਤਾ ਗਿਆ ਜਿਸ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉੱਚੇ ਪੱਧਰ ਤੇ ਜਾਂਚ ਕਰਾਉਣੀ ਚਾਹੀਦੀ ਹੈ ਜੇਕਰ ਕੋਈ ਐਸਾ ਹੈ ਜੇਕਰ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਮੈਨੇਜਮੈਂਟ ਤੋਂ ਵੱਲੋਂ ਜਾਂ ਦਰਬਾਰ ਸਾਹਿਬ ਵੱਲੋਂ ਜੇਕਰ ਕਿਸੇ ਨੇ ਐਸਾ ਉਹਨਾਂ ਨੂੰ ਕੋਰ ਦਿੱਤੀ ਹੈ ਤੇ ਗੱਲ ਕਹੀ ਹੈ ਉਹਦਾ ਪਤਾ ਕਰਕੇ ਉਹਦੇ ਖਿਲਾਫ ਜੇ ਵਿਭਾਗੀ ਕਾਰਵਾਈ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਕਿ ਇਹ ਸਾਰਾ ਪ੍ਰਾਪੇ ਗੰਡਾ ਬਿਲਕੁਲ ਝੂਟ ਹੈ विश गया तो तो और चौदह तरीक आया इस समय दौरान मेरे परिवार मेरे मोबाइल से भारतीय फौज वालों जो कि नुमाइंद वालों श्रोमणी गुरुद्वारा प्रबंधक कमेटी के किसी नुमांद वालों किसी मैनेजर वालों ਇਸੇ ਪ੍ਰਕਾਰ ਦੇ ਕੇਸ ਸਥਾਨ ਦੇ ਵਿੱਚ ਕੋਈ ਵੀ ਗੱਲਬਾਤ ਜਿਹੜੀ ਹੈ ਉਹ ਨਹੀਂ ਕੀਤੀ ਗਈ ਇਹ ਸਾਰਾ ਸਾਰਾ ਖੋਰਾ ਝੂਠ ਤੇ ਪ੍ਰੋਪਾਗੈਂਡਾ ਹੈ ਇਹ ਤੇ ਸੰਗਤ ਨੂੰ ਅਵੇਅਰ ਪੈਣਾ ਚਾਹੀਦਾ ਹੈ ਸੁਚੇਤ ਰਹਿਣਾ ਚਾਹੀਦਾ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਸ ਲੈਫਟ ਨੈਸ਼ਨ ਦੇ ਖਿਲਾਫ ਜਿਹੜੀ ਹੈ ਬਹੁਤ ਵੱਡੀ ਪੜਤਾਲ ਤੁਰਕੇ ਕਰਨੇ ਚਾਹੀਦੀ ਹੈ ਭਾਰਤ ਸਰਕਾਰ ਵੀ ਕਾਰਵਾਈ ਕਰੇ ਕਿਉਂਕਿ ਸਿੱਖਾਂ ਦੇ ਨਾਲ ਔਰ ਸਿੱਖ ਪਾਵੀਆਂ ਦੇ ਨਾਲ ਜਿਹੜਾ ਇਹ ਪ੍ਰੋਪਾਗੈਂਡਾ ਕਰਨਾ ਇਹ ਬਹੁਤ ਵੱਡੀ ਗੱਲ ਹੈ ਸਿੰਸਾ ਦੇਖ ਕੇ ਤੁਸੀਂ ਡਿਊਟੀ ਤੇ ਨਹੀਂ ਸੀ ਦੇਖੇ ਤੁਸੀਂ ਹੁੰਦੇ ਤਾਂ ਕੀ ਇਸ ਪਰਮਿਸ਼ਨ ਦਿੰਦੇ ਕੈਂਟੀਨ ਕਰ ਮੈਂ ਐਸਾ ਕਦੇ ਵੀ ਨਹੀਂ ਹੋ ਸਕਦਾ ਸੋਚਿਆ ਵੀ ਨਹੀਂ ਜਾ ਸਕਦਾ ਪ੍ਰਾਪਤੀ ਵੇਚਣੇ ਅਤੇ ਖੀਨਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز